ਘਰ ਸਲਾਮਤ ਹੈ, ਬਚ ਗਏ ਘਰ?
ਪਾਣੀ ਨਾਲ ਡੁੱਬੇ ਆਵੇ।
ਤੇ ਸਮਾਨ ਸਮੂਨ ਤੁਹਾਡਾ?
ਸਮਾਨ ਵੀ ਉੱਥੇ ਵਿੱਚ ਜਿਹੜਾ ਮਾੜਾ ਮੋਟਾ ਸਮਾਨ, ਸਾਡੇ ਕਿੰਨੇ ਕੁ ਸਮਾਨ ਆ।
ਹੈ।
ਕੋਠਿਆਂ ਦੇ ਵਿੱਚ ਸਮਾਨ ਵੀ ਵਿਚਾਰਾ ਵਿਚਾਰੇ ਦਾ ਕੋਠਾ ਵੀ ਇਹਦਾ ਵੀ ਟੱਟ ਗਿਆ, ਬਹਿ ਗਿਆ।
ਸਾਡੇ ਸਰ ਪੱਕੇ ਸਾਡੇ ਪੱਕੇ ਵੀ ਡਿੱਗਣ ਵਾਲੇ ਹੋਏ ਨੇ ਤੇ ਉੱਤੇ ਸਾਰੇ ਮਤਲਬ ਕੰਧਾਂ ਪਾੜ ਗਈਆਂ ਨੇ।
ਬਹੁਤ ਜ਼ਿਆਦਾ ਹੀ ਮਾੜੇ ਹਾਲਾਤ ਹੈ ਇੱਥੇ, ਕੋਈ ਕੀ ਕਰੀਏ, ਗਰੀਬ ਬੰਦੇ ਆ, ਨਹੀਂ ਸਾਡੀ ਪੈਲੀ ਨਹੀਂ ਬੰਨਾ।
ਇੱਥੇ ਅਸੀਂ ਬੜੇ ਔਖੇ ਹੋ ਕੇ ਬੈਠੇ ਹਾਂ, ਕਿਤੇ ਮੰਦੇ ਹਾਲ ਆ। ਵੇਖ ਲਓ ਮਾਲ ਦਾ ਕੀ ਹਾਲ ਹੈ ਬੱਕਰੀਆਂ ਦਾ।
ਕੈਮਰਾਮੈਨ ਨੂੰ ਕਹੂੰਗਾ ਕਿ ਆਹ ਬੱਕਰੀਆਂ ਦਿਖਾ ਦਿਓ। ਇਹ ਸ਼ੁਕਰ ਹੈ ਇਹਦਾ ਮੁਆਵਜ਼ਾ ਮੰਗਣ ਦੀ ਲੋੜ ਨਹੀਂ ਪੈਣੀ ਲੋਕਾਂ ਨੂੰ, ਪਰ ਆਹ ਤਸਵੀਰਾਂ ਨੇ ਉਹਨਾਂ ਲੋਕਾਂ ਦੀਆਂ ਜਿਹੜੇ ਬੱਕਰੀਆਂ ਪਾਲਦੇ ਐ।
ਘਰਾਂ ਦੇ ਇਹਨਾਂ ਨਾਲ ਪਾਣੀ ਆਇਆ ਅੰਦਰ, ਸਾਰੇ ਸਮਾਨ ਡੁੱਬੇ, ਕੀ ਕਰੀਏ?
ਘਰ ਕਿੱਥੇ ਆ ਤੁਹਾਡੇ?
ਘਰ ਮੇਰਾ ਉਹ ਵੇ ਸਾਰਾ ਡਿੱਗ ਪਿਆ ਥੱਲੇ।
ਕੋਠੇ ਬਾਲਿਆਂ ਵਾਲੇ ਵੀ ਡਿੱਗਣ
ਜਿਹੜੀ ਗੱਡੀ ਵਾਲੀ।
ਪਾਣੀ ਦੇ ਵਿੱਚ ਡੁੱਬੇ ਇਹਨਾਂ ਦੇ ਘਰ, ਕਿਸੇ ਦੀਆਂ ਬਾਲੇ ਦੀਆਂ ਛੱਤਾਂ, ਕਿਸੇ ਦੇ ਕੱਚੇ ਘਰ ਹੈ, ਜੇ ਪੱਕੇ ਵੀ ਬਣੇ ਆ ਤਾਂ ਕੋਈ ਕੋਠੀਆਂ ਨਹੀਂ ਪਾਈਆਂ। ਬਹੁਤ ਮਾੜੇ ਘਰਾਂ ਦੇ ਵਿੱਚ ਰਹਿਣ ਵਾਲੇ ਲੋਕ, ਔਰ ਬੱਚਿਆਂ ਤੋਂ ਤੁਹਾਨੂੰ ਅੰਦਾਜ਼ਾ ਹੁੰਦਾ ਹੈ ਕਿ ਇਹ ਤੁਹਾਡੇ ਜਾਂ ਸਾਡੇ ਤਰ੍ਹਾਂ ਪ੍ਰਿਵਿਲੇਜਡ ਬੱਚੇ ਨਹੀਂ ਹੈਗੇ। ਤੂੰ ਸਕੂਲ ਜਾਣਾ ਪੁੱਤ?
ਹਾਂਜੀ।
ਹੁਣ ਤਾਂ ਬੰਦ ਹੈ ਹਨਾ? ਮੌਜਾਂ ਲੱਗੀਆਂ ਤੈਨੂੰ? ਨਹੀਂ, ਉਦਾਸ ਹੈ?
ਹਾਂਜੀ।
ਇਹ ਬੱਕਰੀਆਂ ਨੇ, ਹੜ੍ਹ ਦੀਆਂ ਬੱਕਰੀਆਂ ਜਿਹੜੀਆਂ ਪਿਛਲੇ ਸਾਲ ਬਹੁਤ ਸਾਰੀਆਂ ਮਰੀਆਂ, ਤਾਂ ਸੀਐਮ ਸਾਹਿਬ ਨੇ ਕਿਹਾ ਸੀ ਕਿ ਬੱਕਰੀਆਂ ਦਾ ਵੀ ਮੁਆਵਜ਼ਾ ਮਿਲੂਗਾ, ਕਿਉਂਕਿ ਤੁਹਾਨੂੰ ਦੱਸ ਦਿੰਨਾ ਪੰਜਾਬ ਦੀ ਡੈਮੋਗ੍ਰਾਫੀ ਨੂੰ ਸਮਝਣ ਦੀ ਲੋੜ ਹੈ। ਦਰਿਆਵਾਂ ਦੇ ਨੇੜੇ ਜਿੰਨਾ ਇਲਾਕਾ ਹੈ ਉੱਥੇ ਉਹ ਬਰਾਦਰੀਆਂ ਵਸਦੀਆਂ ਜਿਹੜੀਆਂ ਬਹੁਤ ਗਰੀਬ ਗੁਰਬਤ ਦੇ ਵਿੱਚ ਜ਼ਿੰਦਗੀ ਕੱਟ ਕੇ ਬੱਕਰੀਆਂ ਪਾਲਦੇ ਆ, ਥੋੜੇ ਬਹੁਤ ਪਸ਼ੂ ਪਾਲਦੇ ਆ। ਕੈਮਰਾਮੈਨ ਨੂੰ ਕਹੂੰਗਾ ਕਿ ਆਹ ਬੱਕਰੀਆਂ ਦਿਖਾ ਦਿਓ। ਇਹ ਸੀਐਮ ਸਾਹਿਬ, ਇਹ ਬਚ ਗਈਆਂ ਨੇ, ਸ਼ੁਕਰ ਹੈ ਇਹਦਾ ਮੁਆਵਜ਼ਾ ਮੰਗਣ ਦੀ ਲੋੜ ਨਹੀਂ ਪੈਣੀ ਲੋਕਾਂ ਨੂੰ, ਪਰ ਆਹ ਤਸਵੀਰਾਂ ਨੇ ਉਹਨਾਂ ਲੋਕਾਂ ਦੀਆਂ ਜਿਹੜੇ ਬੱਕਰੀਆਂ ਪਾਲਦੇ ਐ। ਇਹ ਉਹ ਲੋਕ ਨੇ ਜਿਹੜੇ ਸ਼ਾਹੂਕਾਰ ਨਹੀਂ ਹੈਗੇ, ਜਿਹੜੇ ਜ਼ਿਮੀਂਦਾਰ ਨਹੀਂ ਹੈਗੇ, ਇਹ ਦਰਿਆਵਾਂ ਦੇ ਨੇੜੇ, ਦਰਿਆਵਾਂ ਦੇ ਵਿੱਚ ਆਪਦਾ ਬਸਰ ਕਰਦੇ ਆ ਜ਼ਮੀਨਾਂ 'ਚ ਰਹਿ ਕੇ। ਤੁਹਾਡੇ ਕੀ ਹਾਲਾਤ ਹੈ?
ਚੰਗਾ।
ਹਾਂਜੀ?
ਮਾੜੇ।
ਮਾੜੇ ਐ?
ਹਾਂਜੀ।
ਫਿਰ ਵੀ ਹੱਸੀ ਜਾਂਦੇ ਹੋ?
ਨਹੀਂ, ਮਾੜੇ ਆ।
ਚੜ੍ਹਦੀ ਕਲਾ ਚੋਂ ਹੈ?
ਚੱਲ। ਹਾਂਜੀ।
ਹਾਲਾਤ ਬਹੁਤ ਮਾੜੇ ਵੀਰ ਜੀ ਸਾਡੇ, ਬਹੁਤ ਜ਼ਿਆਦਾ ਹੀ ਮਾੜੇ ਹਾਲਾਤ ਹੈ ਇੱਥੇ, ਕੋਈ ਕੀ ਕਰੀਏ, ਗਰੀਬ ਬੰਦੇ ਆ, ਨਹੀਂ ਸਾਡੀ ਪੈਲੀ ਨਹੀਂ ਬੰਨਾ, ਸਾਨੂੰ ਹਰ ਕੇ ਸੁੱਕੇ ਰਸਤੇ
ਹਾਂ।
ਨਾ ਕੋਈ ਭਾਜੀ ਪੈਸਾ ਨਾ ਧੇਲਾ ਆ। ਇੱਥੇ ਅਸੀਂ ਬੜੇ ਔਖੇ ਹੋ ਕੇ ਬੈਠੇ ਹਾਂ, ਕਿਤੇ ਮੰਦੇ ਹਾਲ ਆ। ਵੇਖ ਲਓ ਮਾਲ ਦਾ ਕੀ ਹਾਲ ਹੈ ਬੱਕਰੀਆਂ ਦਾ ਜੀ, ਕਿਤੇ ਭਿੱਜ ਜਾਂਦੇ ਆ ਕਿਤੇ ਕੋਈ
ਭਿੱਜ ਜਾਂਦੇ ਆ, ਨਾ ਕਿਤੇ ਖੰਡ ਆ ਨਾ ਪੱਤੀ ਆ।
ਲੱਗੇ ਵੀਰ ਜੀ, ਸਾਡੀਆਂ ਕੰਧਾਂ ਢੱਠਣੇ ਆਈਆਂ ਆ, ਕਿਤੇ ਮੰਦੇ ਹਾਲ ਆ। ਵੀ ਵੀਰ ਵੱਡ ਬੋਲਣਾ ਚਾਹੁੰਦੀ ਕੁਝ।
ਮੈਂ ਤਾਂ ਬਹੁਤ ਬਿਮਾਰ ਰਹਿੰਦੀ ਆ। ਮੇਰਾ ਜਿਹੜਾ ਹੁੰਦਾ ਕ- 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 ਦੂਜਾ ਕੋਠੇ ਵਿੱਚ ਜਾ ਕੇ ਡਿੱਗ ਪਏ, ਮੈਂ ਤੇ ਇੱਥੇ ਪਾ ਕੇ ਬੈਠੀ ਆ। ਬਹੁਤ ਮਾੜਾ ਘਰ ਮੇਰਾ ਉਹ ਵੇ ਸਾਰਾ
ਘਰ ਕਿੱਥੇ ਹੈ ਤੁਹਾਡੇ?
ਘਰ ਡੁੱਬੇ ਪਾਣੀ 'ਚ, ਕੋਠੇ ਬਾਲਿਆਂ ਵਾਲੇ ਉਹ ਵੀ ਡਿੱਗਣ ਡਏ ਆ।
ਡਿੱਗ ਪਿਆ ਥੱਲੇ। ਜਿਹੜੀ ਕੋਈ ਦਿਹਾੜੀ ਲੱਗਦੀ ਉਹ ਬ- ਮੇਰੀ ਦਵਾਈ ਦਾਰੂ ਆ ਜਾਂਦਾ ਏ।
ਹਾਂਜੀ,
ਬਹੁਤ ਮਾੜਾ ਮੇਰਾ ਹਾਲ ਆ।
ਤੇ ਆਦਮੀ ਤੁਹਾਡਾ?
ਤੇ ਸਾਡਾ ਕੋਈ ਸੋਚੋ।
ਉਹ ਮਸੇ ਮਾੜੀ ਮੋਟੀ ਦਿਹਾੜੀ ਲੈਂਦੇ, ਨਿਆਣੇ ਮਸੇ ਰੋਟੀ ਪਾਣੀ ਖਵਾਉਂਦੇ ਬਸ। ਬਹੁਤ ਮਾੜਾ ਹਾਲ ਸਾਡਾ।
ਦੁੱਖਾਂ ਦਵਾਈਆਂ ਚੋਂ ਕੇ ਪੈਸਾ ਨਹੀਂ ਲੱਭਣ ਡਿਆ ਇੱਥੇ ਹੁਣ ਜਿੱਦਾਂ ਦੇ ਆਏ ਆ ਬਸ।
ਜੁੱਤੀਆਂ ਤੋਂ ਵੀ ਪੈਸਿਆਂ ਤੋਂ ਵੀ ਬੈਠੇ ਤਰਲੇ ਲੈਣ ਡਏ ਅਸੀਂ ਤੇ ਭਾਜੀ ਕੋਈ ਹਿਸਾਬ ਨਹੀਂ ਦੋ ਤੇ ਕਿਤੇ ਤੁਹਾਡੇ ਸਿਰ ਤੇ ਹੀ ਅਸੀਂ ਗਰੀਬ ਤੇ ਇੱਥੇ ਤੁਹਾਨੂੰ ਪਤਾ ਵੀ ਵੇਖ ਲਓ ਹਾਲਤ ਕੀ।
ਤੁਹਾਡੇ ਘਰ ਸਲਾਮਤ ਹੈ, ਬਚ ਗਏ ਘਰ ਹੈ?
ਹਾਂਜੀ, ਪਾਣੀ ਨਾਲ ਡੁੱਬੇ ਦੋ ਆਵੇ ਪਾਣੀ।
ਤੇ ਸਮਾਨ ਸਮੂਨ ਤੁਹਾਡਾ
ਸਮਾਨ ਵੀ ਉੱਥੇ ਵਿੱਚੇ ਜਿਹੜਾ ਮਾੜਾ ਮੋਟਾ ਸਮਾਨ, ਸਾਡੇ ਕਿੰਨੇ ਕੁ ਸਮਾਨ ਆ।
ਹੈ?
ਕੋਠਿਆਂ ਦੇ ਵਿੱਚ ਸਮਾਨ ਵੀ ਜਰਾ ਵਿਚਾਰੀ ਦਾ ਕੋਠਾ ਵੀ ਇਹਦਾ ਵੀ ਟੱਟ ਗਿਆ, ਬਹਿ ਗਿਆ।
ਹਾਂਜੀ, ਸਾਡੇ ਸਰ ਪੱਕੇ, ਸਾਡੇ ਪੱਕੇ ਵੀ ਡਿੱਗਣ ਵਾਲੇ ਹੋਏ ਨੇ ਤੇ ਉੱਤੇ ਸਾਰੇ ਮਤਲਬ ਕੰਧਾਂ ਪਾੜ ਗਈਆਂ ਨੇ।
ਡਿੱਗੇ ਆ
ਬਾਲਿਆਂ ਵਾਲੇ ਕੋਠੇ ਹੈ।
ਬਾਲਿਆਂ ਵਾਲੇ ਕੋਠੇ ਆ। ਹਾਂ, ਬਾਲਿਆਂ ਵਾਲੇ ਕੋਠੇ ਤੇ ਉਹ ਵੀ ਸਮਾਨ ਡਿੱਗਣ ਦੇ, ਕੰਧਾਂ ਪਾਟੀਆਂ ਆ। ਬਹੁਤ ਤੰਗੀ ਵੀਰ ਸਾਨੂੰ ਆ। ਹਾਂ, ਸਾਡਾ ਗਰੀਬਾਂ ਦਾ ਜ਼ਰੂਰ ਸੋਚੋ ਕੁਛ ਨਾ ਕੁਛ।
ਹੂੰ
ਮੇਰਾ ਹਜੇ ਤੱਕ ਘਰ ਵੀ ਨਹੀਂ ਬਣਿਆ
ਹਾਂ ਹਾਂ,
ਹੂੰ
ਵੀ ਦਵਾਈ ਤੇ ਦਵਾਈ ਦਾਰੂ ਤੇ ਲੱਗਦਾ ਰਿਹਾ ਤੇ ਜਿਹੜਾ ਮਾੜਾ ਮੋਟਾ ਉਹ ਵੀ ਡਿੱਗ ਪਿਆ ਹੁਣ।
ਬੰਦਾ ਆਦਮੀ ਮੇਰਾ ਬਜ਼ੁਰਗ ਆ ਤੇ ਕੋਈ ਹਾਲ ਨੀ ਗਾ।
ਤੇ ਬੱਚੇ
ਬੱਚੇ ਵੱਖੋ ਵੱਖ ਜਿਹੜੇ ਵਿਚਾਰੇ ਸਾਨੂੰ ਉਹ ਆਪਣੇ ਟੱਬਰ ਪਾਲਣ ਡਏ ਆ। ਹੈਂ, ਕੀ ਕਰੀਏ?
ਤੇ ਮਾਲ ਡੰਗਰ ਬਚ ਗਿਆ ਤੁਹਾਡਾ ਹੈ?
ਹਾਂ, ਮਾਲ ਡੰਗਰ ਇੱਥੇ
ਬਚ ਗਿਆ।
ਤੂੰ ਸਕੂਲ ਜਾਣਾ ਪੁੱਤ?
ਲਿਆਂਦਾ,
ਹਾਂਜੀ।
ਹੁਣ ਤਾਂ ਬੰਦ ਹੈ ਹਨਾ?
ਪੜ੍ਹਾਈ ਵੀ ਨਹੀਂ ਹੁੰਦੀ ਬੱਚਿਆਂ ਦੀ। ਪੈਸੇ
ਮੌਜਾਂ ਲੱਗੀਆਂ ਤੈਨੂੰ?
ਨਹੀਂ।
ਨਹੀਂ? ਉਦਾਸ ਹੈ ਕਿਉਂ?
ਹਾਂਜੀ। ਸਕੂਲ ਨਹੀਂ ਜਾਈਦਾ।
ਤੇ ਘਰ?
ਆ ਮਾੜੇ ਹਾਲ ਆ, ਕੀ ਕਰੀਏ,
ਇਹੋ ਜਿਹਾ ਲੀੜਾ ਕੱਪੜਾ ਨਹੀਂ ਸਕੂਲਾਂ 'ਚ
ਮਾੜੇ ਮਾੜੇ।
ਕਿੱਥੇ ਬੈਠੇ ਆ।
ਪਾਉਣ ਨੂੰ ਮਿਲਣ ਡਿਆ ਇਹਨਾਂ ਬੱਚਿਆਂ ਨੂੰ ਤੇ।
ਹਾਂ ਹਾਂਜੀ।
ਹਾਂਜੀ, ਆ ਵੇਖੋ, ਘਰਾਂ ਦੇ ਇਹਨਾਂ ਨਾਲ ਪਾਣੀ ਆਇਆ ਅੰਦਰ, ਸਾਰੇ ਸਮਾਨ ਡੁੱਬੇ, ਕੀ ਕਰੀਏ, ਏਦਾਂ ਹੀ ਹੁਣ ਬੜੇ।
ਹੂੰ ਤਾਂ ਇਹ ਉਹ ਲੋਕ ਨੇ ਜਿਹੜੇ ਤੁਸੀਂ ਦੇਖੋ ਕਿ ਇਹ ਵੀ ਉਹ ਤਬਕਾ ਹੈ ਪੰਜਾਬ ਦਾ ਜਿੰਨਾ ਜਿਹੜੇ ਦਰਿਆਵਾਂ ਦੇ ਨੇੜੇ ਤੇੜੇ ਰਹਿੰਦੇ ਆ ਔਰ ਜਿਨ੍ਹਾਂ ਦੀ ਸਾਰ ਕੋਈ ਨਹੀਂ ਲੈਂਦਾ, ਜਿਨ੍ਹਾਂ ਕੋਲੇ ਖਾਣ ਨੂੰ ਉਹਨਾਂ ਕੀ ਆ, ਉਹਨੇ ਕੀ ਦਾਣੇ ਆ, ਉਹਨਾਂ ਕੀ ਆਪਦਾ ਇਹ ਬੱਕਰੀਆਂ ਪਾਲ ਕੇ ਗੁਜ਼ਾਰਾ ਕਰਦੇ, ਉਹੀ ਬੱਕਰੀਆਂ ਪਾਲਦੇ ਆ ਜਿਹੜੇ ਬੱਕਰੀਆਂ ਦੀ ਚਰਚਾ ਹੈ ਕਿ ਬੱਕਰੀਆਂ ਤੱਕ ਦਾ ਮੁਆਵਜ਼ਾ ਮਿਲੂਗਾ। ਸ਼ਾਇਦ ਇਹਨਾਂ ਦੀਆਂ ਆ ਦਸ ਕੁ ਬਚ ਗਈਆਂ, ਇਹਦਾ ਮੁਆਵਜ਼ਾ ਨਾ ਦੇਣਾ ਪਵੇ, ਪਰ ਬੱਕਰੀਆਂ ਦਾ ਮੁਆਵਜ਼ਾ ਸਰਕਾਰ ਦਿੰਦੀ ਹੈ, ਸਰਕਾਰ ਇਹ ਗੱਲ ਕਹਿੰਦੀ ਹੈ। ਇਹ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ
ਹਾਂ, ਵੇਖ ਕੀ ਹਾਲ ਬਣਿਆ ਬੱਚਿਆਂ ਦੇ ਵਿਚਾਰਿਆਂ ਦਾ।
ਕਿ ਸੰਤ ਰਾਮ ਉਦਾਸੀ ਦੀਆਂ ਉਹ ਕਵਿਤਾਵਾਂ, ਕਵਿਤਾ ਹੈ ਕਿ ਮਗਦਾ ਰਹੀ ਵੇ ਸੂਰਜਾ ਕੰਮੀਆਂ ਦੇ ਵਿਹੜੇ। ਉਹ ਕੰਮੀਏ ਕਾਮੇ ਨੇ ਜਿਨ੍ਹਾਂ ਦੇ ਪਰਿਵਾਰ ਛੋਟੇ ਛੋਟੇ ਘਰਾਂ 'ਚੋਂ ਦੂਰ ਤੁਸੀਂ ਦੇਖੋ ਕਿ ਪਾਣੀ ਦੇ ਵਿੱਚ ਡੁੱਬੇ ਇਹਨਾਂ ਦੇ ਘਰ, ਕਿਸੇ ਦੀਆਂ ਬਾਲੇ ਦੀਆਂ ਛੱਤਾਂ, ਕਿਸੇ ਦੇ ਕੱਚੇ ਘਰ ਹੈ, ਜੇ ਪੱਕੇ ਵੀ ਬਣੇ ਆ ਤਾਂ ਕੋਈ ਕੋਠੀਆਂ ਨਹੀਂ ਪਾਈਆਂ। ਬਹੁਤ ਮਾੜੇ ਘਰਾਂ ਦੇ ਵਿੱਚ ਰਹਿਣ ਵਾਲੇ ਲੋਕ ਔਰ ਬੱਚਿਆਂ ਤੋਂ ਤੁਹਾਨੂੰ ਅੰਦਾਜ਼ਾ ਹੁੰਦਾ ਕਿ ਇਹ ਤੁਹਾਡੇ ਜਾਂ ਸਾਡੇ ਤਰ੍ਹਾਂ ਪ੍ਰਿਵਿਲੇਜਡ ਬੱਚੇ ਨਹੀਂ ਹੈਗੇ, ਇਹ ਉਹ ਨਹੀਂ ਗੇ ਜਿਹੜੇ ਕਨਵੈਂਟ ਸਕੂਲਾਂ ਵਾਲੇ ਬੱਚੇ ਨੇ ਤੇ ਅੱਜ ਹਾਲਾਤ ਆਈ ਤੇ ਇਹ ਕਿਤੇ, ਪਰ ਇਹ ਬਹੁਤ ਪਰਮਾਤਮਾ ਨੇ ਇਹਨਾਂ ਨੂੰ ਤਕੜੇ ਕਰਕੇ ਭੇਜਿਆ ਦੁਨੀਆ 'ਚ।
ਕਿ ਹਾਲਾਤਾਂ 'ਚ ਲੜ ਰਹੇ ਆ। ਸ਼ਾਇਦ ਸਾਡੇ ਨਿਆਣੇ ਪੰਜ ਮਿੰਟ ਏਸੀਆਂ ਤੋਂ ਬਾਹਰ ਜਾਂ ਕਿਤੇ ਧੁੱਪੇ ਨਾ ਖੜ ਸਕਣ, ਪਰ ਇਹ ਇਹਨਾਂ ਦੇ ਬੱਚੇ ਨੇ ਜੋ ਇਹਨਾਂ ਹਾਲਾਤਾਂ 'ਚ ਵੀ ਪਲਦੇ ਨੇ, ਆਪਦੇ ਮਾਲ ਡੰਗਰ ਦਾ ਵੀ ਇਹ ਧਿਆਨ ਰੱਖਦੇ ਆ। ਔਰ ਇਹ ਇੰਨੀ ਕੁ ਦੁਨੀਆ 'ਚ ਵਸਣ ਵਾਲੇ ਲੋਕ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਨੇ। ਹੜ੍ਹ ਦੀ ਮਾਰ ਇਹਨਾਂ ਤੇ ਹੈ। ਜੇ ਹੋ ਸਕੇ, ਲੰਗਰ ਪਾਣੀ ਪਹੁੰਚ ਰਿਹਾ, ਟਰਾਲੀਆਂ ਬਹੁਤ ਆ ਰਹੀਆਂ, ਪਰ ਹੋ ਸਕੇ ਕੋਈ ਮਾਲੀ ਮਦਦ ਇਹਨਾਂ ਦੀ ਹੋ ਸਕੇ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਦੀ ਗਰਦੌਰੀ ਹੋਵੇ, ਜਿਨ੍ਹਾਂ ਦੇ ਘਰ ਡਿੱਗੇ ਨੇ ਉਹਨਾਂ ਦੀ ਪਛਾਣ ਹੋਵੇ ਔਰ ਇਹਨਾਂ ਲੋਕਾਂ ਤੱਕ ਕੋਈ ਮਦਦ ਪਹੁੰਚ ਕੀਤੀ ਜਾਵੇ। ਇਹ ਇਲਾਕਾ ਰਾਵੀ ਦਰਿਆ ਮੇਰੇ ਪਿੱਛੇ ਬਾਰਡਰ ਦਾ ਏਰੀਆ। ਪਾਕਿਸਤਾਨ ਕਿੰਨੀ ਕੁ ਦੂਰ ਹੈ ਇੱਥੋਂ?
ਪਾਕਿਸਤਾਨ ਥੋੜਾ ਹੀ ਹੈ।
ਥੋੜਾ ਹੀ ਹੈ।
ਹਾਂਜੀ, ਆ ਨਾਲ ਹੀ
ਪੰਜ ਕਿਲੋਮੀਟਰ ਹੋਣਾ ਹੈ, ਚਾਰ ਪੰਜ ਕਿਲੋਮੀਟਰ ਪਿੱਛੇ ਪਾਕਿਸਤਾਨ ਹੈ। ਇਹ ਲਹਿੰਦੇ ਵੱਲ, ਮੇਰੇ ਮਗਰ ਲਹਿੰਦੇ ਵੱਲ ਦਾ ਇਲਾਕਾ ਹੈ ਔਰ ਇਸ ਇਲਾਕੇ 'ਚ ਪਿੱਛੇ ਰਾਵੀ ਧੁੱਸੀ ਬੰਨ ਤੇ ਪਿੱਛੇ ਪਾਕਿਸਤਾਨ। ਬੁਰੇ ਹਾਲਾਤਾਂ 'ਚੋਂ ਲੰਘ ਰਹੇ ਇਹਨਾਂ ਲੋਕਾਂ ਦੀ ਸਾਰ ਲੈਣੀ ਬਣਦੀ ਹੈ। ਪੰਜਾਬ ਪੰਜਾਬ ਖਾਤਰ ਹੀ ਖੜਾ ਹੈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਤੇ ਮਲਕੀਤ ਸਿੰਘ ਦੇ ਨਾਲ Simranjotsinghmakkar, S M T V, Ajnala.